ਇਹ Bullet proof jacket ਤੁਹਾਡੇ ਗੋਪੀ ਲੋਂਗੀਏ ਦੀ, ਇਹ ਜਾਣੀ ਚੰਡੀਗੜ੍ਹ ਸੀ ਬਟ ਗਲਤੀ ਨਾਲ ਹੁਸ਼ਿਆਰਪੁਰ ਆ ਗਈ ਆ। ਹਲੇ ਮੈਂ ਤੁਹਾਨੂੰ ਇਹ ਜੈਕਟ ਫੁੱਲ ਰਿਵੀਲ ਨਹੀਂ ਕਰ ਸਕਦੀ। ਇਹ ਜੈਕਟ ਤੁਹਾਡਾ ਗੋਪੀ ਲੋਂਗੀਆ ਪਾ ਕੇ ਹੀ ਤੁਹਾਨੂੰ ਦਿਖਾਣਗੇ। ਤੁਹਾਨੂੰ ਸਭ ਨੂੰ ਪਤਾ ਹੀ ਆ ਕਿ Gopilongia ਆਪਣੀ ਸੇਫਟੀ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ। ਜਿੱਦਾਂ ਦੇ ਉਹਨਾਂ ਦੇ ਗਾਣੇ ਆ ਤੇ ਜਿੱਦਾਂ ਦੀ ਉਹਨਾਂ ਦੀ ਲਿਖਤ ਆ, ਕਦੇ ਵੀ ਕੁਝ ਵੀ ਹੋ ਸਕਦਾ। ਹਮੇਸ਼ਾ ਬੰਦੇ ਨੂੰ ਆਪਣੀ ਸੇਫਟੀ ਦਾ ਧਿਆਨ ਰੱਖਣਾ ਚਾਹੀਦਾ ਆ। ਜਿੱਦਾਂ ਦੀ ਇਸ ਵੇਲੇ ਗਰਮੀ ਆ, ਕਿਤੇ ਬਾਹਰ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ, ਪਰ ਅੱਜ ਜਾਣਾ ਤਾਂ ਪੈਣਾ ਆ। ਗੱਡੀ ਮੈਂ ਹਾਲੇ ਚੰਗੀ ਤਰ੍ਹਾਂ ਸਿੱਖੀ ਨਹੀਂ ਹੈਗੀ, ਇਸ ਕਰਕੇ ਘਰ ਦੇ ਮੈਨੂੰ ਰੋਡ ਤੇ ਗੱਡੀ ਲੈ ਕੇ ਨਹੀਂ ਜਾਣ ਦਿੰਦੇ। ਪਰ ਇਹ ਗਰਮੀਆਂ ਦੇ ਵਿੱਚ ਆਉਣ ਜਾਣ ਵਾਲਾ ਕੰਮ ਬਾਹਲਾ ਔਖਾ ਆ। ਮੰਨਤ ਮੇਰੇ ਨਾਲ ਗਦਰ ਫਿਲਮ ਵਾਂਗੂ ਜਿੱਦ ਕਰਨ ਲੱਗ ਗਈ, ਪਾਪਾ ਮੈਂ ਵੀ ਜਾਵਾਂਗਾ, ਪਾਪਾ ਮੈਂ ਵੀ ਜਾਵਾਂਗਾ ਨਾਲ। ਬੱਸ ਸਟੈਂਡ ਜਾਂਦੇ ਹੀ ਮੈਨੂੰ ਮਿਲ ਗਈ ਬੱਸ ਏਸੀ ਵਾਲੀ, ਠੰਡੀ ਠੰਡੀ ਕੂਲ ਕੂਲ। ਮੈਂ ਕਿਹਾ ਲਓ ਜੀ, ਅੱਜ ਤਾਂ ਨਜ਼ਾਰੇ ਆ ਜਾਣੇ ਆ। ਬੱਸ ਵਾਲਾ ਭਾਈ ਤਾਂ ਹੋਰਨ ਏਦਾਂ ਵਜਾਉਂਦਾ ਜਿੱਦਾਂ ਸਵਾਰੀਆਂ ਦੇ ਕੰਨ ਫਾੜਨੇ ਹੁੰਦੇ ਆ। ਮੈਂ ਬੱਸ 'ਚ ਬੈਠੀ ਨੇ ਇੱਕ ਗੱਲ ਨੋਟ ਕੀਤੀ ਕਿ ਬੱਸ ਦੇ ਵਿੱਚ ਸਾਰੇ ਮੁੰਡੇ ਹੀ ਸੀਗੇ, ਕੁੜੀ ਸਿਰਫ ਇੱਕ ਦੋ ਸੀਗੀ। ਕੀ ਗੱਲ, ਕੁੜੀਆਂ ਪੈਸੇ ਨਹੀਂ ਖਰਚਣਾ ਚਾਹੁੰਦੀਆਂ? ਸਮਕਾ ਇਹ ਬੱਸ ਤਾਂ ਕਿਤੇ ਰੁਕਦੀ ਵੀ ਨਹੀਂ ਹੈਗੀ, ਉੱਤੋਂ ਠੰਡੀ ਠੰਡੀ ਬੱਸ। ਲੈ ਵੀ ਮੈਂ ਬੱਸ 'ਚੋਂ ਤਾਂ ਉਤਰ ਗਈ, ਪਰ ਮੇਰੇ ਕੋਲੋਂ ਬੈਗ ਚੱਕ ਕੇ ਤੁਰ ਨਾ ਹੋਵੇ, ਕਿਉਂਕਿ ਉਹਦਾ ਵਜ਼ਨ ਤਾਂ ਮੇਰੇ ਤੋਂ ਵੀ ਜ਼ਿਆਦਾ ਸੀਗਾ। ਇਸ ਕਰਕੇ ਮੈਂ ਕਿਹਾ ਭਰਾਵਾ ਜਾਣਾ ਤਾਂ ਔਖਾ ਆ, ਅਸੀਂ ਇੱਥੇ ਹੀ ਰੁਕ ਕੇ ਕਰਦੇ ਆ ਵੇਟ। ਫਿਰ ਮੈਂ ਲੌਂਗੀਏ ਨੂੰ ਲਾਇਆ ਫੋਨ, ਮੈਂ ਕਿਹਾ ਆ ਜਾਓ ਵੀ ਮੇਰਾ ਆਣਾ ਔਖਾ ਆ, ਭਾਰ ਹੈਗਾ ਜ਼ਿਆਦਾ। ਤੇ ਕੋਲ ਲਾਉਂਦੇ ਸਾਰ ਹੀ ਲੌਂਗੀਆ ਪਹੁੰਚ ਗਿਆ ਮੈਨੂੰ ਲੈਣ ਬੱਸ ਸਟੈਂਡ ਤੇ। ਲੋ ਜੀ, ਮਿਲੋ ਆਪਣੇ ਲੌਂਗੀਆ ਸਾਹਿਬ ਨੂੰ। ਮੈਨੂੰ ਲੱਗਦਾ ਮੈਨੂੰ ਤਾਂ ਬੁਲਾਣਾ ਭੁੱਲ ਹੀ ਗਏ। ਆਉਂਦੇ ਸਾਰ ਹੀ ਆਪਣੀ ਜੈਕਟ ਦੀ ਪੈ ਗਈ। ਲੌਂਗੀਆ ਸਾਹਿਬ ਤਾਂ ਜੈਕਟ ਦਾ ਭਾਰ ਦੇਖ ਕੇ ਹੈਰਾਨ ਹੀ ਹੋ ਗਏ। ਲੋ ਜੀ, ਬਸ ਥੋੜੀ ਦੇਰ ਕਰੋ ਵੇਟ, ਲੌਂਗੀਆ ਸਾਹਿਬ ਤੁਹਾਨੂੰ ਜੈਕਟ ਪਾ ਕੇ ਦਿਖਾਉਣਗੇ। ਲੈ ਵੀ ਪਿਛਲੀ ਵੀਡੀਓ 'ਚ ਕਾਫੀ ਜਣਿਆਂ ਨੇ ਪੁੱਛਿਆ ਕਿ ਲੌਂਗੀਏ ਦੇ ਬੋਡੀਗਾਰਡ ਕਿੱਥੇ ਆ, ਬੋਡੀਗਾਰਡ ਕਿੱਥੇ ਆ। ਤੁਹਾਨੂੰ ਦੱਸ ਦਵਾਂ ਕਿ ਲੌਂਗੀਏ ਨੂੰ ਸਰਕਾਰੀ ਸਿਕਿਉਰਿਟੀ ਵੀ ਆਫਰ ਹੋਈ ਆ, ਬਟ ਉਹ ਕੈਰੀ ਨਹੀਂ ਕਰਦੇ। ਆਹ ਤਾਂ ਮੈਨੂੰ ਪਤਾ ਨਹੀਂ ਲੱਗਾ ਹੈਗਾ ਕਿ ਚੈਨ ਦਿਖਾ ਕੇ ਸਟਾਈਲ ਮਾਰਿਆ ਕਿ ਮੈਨੂੰ ਦਿਖਾਈ ਆ। ਆ ਰੈਪਰਾਂ ਦੇ ਪੰਗੇ ਰੈਪਰ ਹੀ ਜਾਣਨ, ਸਾਨੂੰ ਨਹੀਂ ਪਤਾ ਇਹਨਾਂ ਬਾਰੇ ਬਾਹਲਾ। ਲੋ ਜੀ, ਖੋਲ ਲਈ ਆ ਜੈਕਟ, ਹੁਣ ਪਾ ਕੇ ਦੇਖਣਗੇ, ਫੇਰ ਹੀ ਪਤਾ ਲੱਗੂ ਕਿ ਆਊਟਫਿਟ ਕਿੱਦਾਂ ਦੀ ਨਿਕਲਦੀ ਆ, ਸੇਫਟੀ ਕਿੰਨੀ ਆ। ਲੋ ਜੀ, ਦੇਖੋ ਫੇਰ ਜੈਕਟ। ਹੁਣ ਲੌਂਗੀਆ ਸਾਹਿਬ ਜਲਦੀ ਜਲਦੀ ਪਾ ਕੇ ਤਾਂ ਦਿਖਾ ਦਿਓ, ਇੰਨੀ ਦੇਰ ਦੀ ਆਡੀਅੰਸ ਵੇਟ ਕਰਦੀ ਪਈ ਆ। ਲੈ ਵੀ ਦੇਖਣ 'ਚ ਤਾਂ ਬਹੁਤ ਸੋਹਣੀ ਲੱਗਦੀ ਪਈ ਆ। ਸੁੱਖ ਨਾਲ ਗੋਪੀ ਲੌਂਗੀਏ ਦਾ ਕੱਦ ਕਾਠ ਵੀ ਬਥੇਰਾ ਆ। ਬਾਕੀ ਤੁਸੀਂ ਹਜੇ ਉਹਨਾਂ ਨੂੰ ਪਾ ਲੈਣ ਦਿਓ ਜੈਕਟ। 1, 2, 3, ਲੋ ਜੀ, ਕਰੋ ਚੈੱਕ। ਇਸ ਜੈਕਟ ਨੂੰ ਪਾਉਣ ਦਾ ਵੀ ਬੜਾ ਪੰਗਾ ਆ, ਕੋਈ ਬੱਦਰੀ ਕਿਤੇ ਦੇ ਨਿਕਲੀ ਫਿਰਦੀ, ਕੋਈ ਬੱਦਰੀ ਕਿਤੇ ਨਿਕਲਦੀ ਫਿਰਦੀ। ਮੈਂ ਹਲੇ ਨਵੀਂ ਨਵੀਂ ਆ, ਆਪੇ ਹੀ ਪਤਾ ਲੱਗ ਜਾਣਾ ਕਿਵੇਂ ਪੈਣੀ ਆ, ਜਿਵੇਂ ਜਿਵੇਂ ਵਰਤਣਗੇ। ਲੋ ਜੀ, ਹੁਣ ਦੇਖੋ ਜੈਕਟ, ਚੈਸਟ ਦੀ ਪੂਰੀ ਸੇਫਟੀ ਆ ਇਹਦੇ ਨਾਲ ਤੇ ਬੈਕ ਦੀ ਫੁੱਲ ਸੇਫਟੀ ਆ। ਬਾਕੀ ਸਭ ਕੁਝ ਪਰਮਾਤਮਾ ਦੇ ਹੱਥ ਹੁੰਦਾ ਆ।
ਮਿੱਤਰੋ, ਤੁਰਨਾ ਵੀ ਬਹੁਤ ਮੁਸ਼ਕਲ ਆ, 10 ਕਿਲੋ weight ਆ ਇਹਦਾ। ਤੁਸੀਂ ਆਪਦਾ ਖਿਆਲ ਰੱਖੋ। ਤੇ ਆਉਣੀ ਇਹ ਚੰਡੀਗੜ੍ਹ ਸੀ, ਚਲ ਗਈ ਹੁਸ਼ਿਆਰਪੁਰ। ਪ੍ਰੀਤ ਪਹੁੰਚੀ ਆ ਭਾਬੀ ਤੁਹਾਡੀ। Love you.
ਇੱਥੋਂ ਹੀ ਬਲੌਗ ਖਤਮ ਹੁੰਦਾ, ਇਹਦੇ ਨਾਲ ਹੀ ਵੀਡੀਓ ਕਰ ਦਿਓ ਸ਼ੇਅਰ। ਆਪਦਾ ਖਿਆਲ ਰੱਖੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। Bye bye.